ਸੋ ਅੱਜ ਦਾ ਵੀ ਇਹੀ ਵਚਨ ਹੈ ਮਹਾਰਾਜ ਦਾ, ਜੈ ਜੈਵੰਤੀ ਰਾਗ ਹੈ। ਜੈ ਜੈਵੰਤੀ ਰਾਗ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ 31ਵਾਂ ਰਾਗ ਹੈ ਔਰ ਅਖੀਰਲਾ ਇਹ ਰਾਗ ਹੈ। ਇਹ ਰਾਗ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਨੇ ਵਰਤਿਆ, ਹੋਰ ਕਿਸੇ ਨੇ ਨਹੀਂ ਵਰਤਿਆ। ਦੂਜੇ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ, ਭੱਟਾਂ ਨੇ, ਗੁਰਸਿੱਖਾਂ ਨੇ ਨਹੀਂ ਵਰਤਿਆ। ਇਹਦੇ ਵਿੱਚ ਚਾਰ ਸ਼ਬਦ ਨੇ ਤੇ ਪਹਿਲਾ ਮਹਾਰਾਜ ਇਹ ਕਹਿੰਦੇ ਨੇ, ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ ਹੈ। ਹੇ ਭਾਈ, ਰਾਮ ਦਾ ਸਿਮਰਨ ਕਰ ਲੈ, ਮਨ ਕਰਕੇ ਵੀ ਰਾਮ ਦਾ ਸਿਮਰਨ ਕਰ ਔਰ ਬਾਣੀ ਕਰਕੇ ਵੀ। ਮਨ ਔਰ ਬਾਣੀ ਦੇ ਫਰਕ ਹੈ। ਕਈ ਵਾਰ ਅਸੀਂ ਸਿਮਰਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ ਸਿਰਫ ਬਾਣੀ ਕਰਕੇ। ਬਾਣੀ ਕਰਕੇ ਤੋਂ ਭਾਵ ਬਾਣੀ ਕਿਹਾ ਜਾਂਦਾ ਜਿਹਨੂੰ ਅਸੀਂ ਬੋਲਦੇ ਹਾਂ, ਜਿਹੜੀ ਅਸੀਂ ਕਹਿੰਦੇ ਨੇ ਵੀ ਫਲਾਣੇ ਬੰਦੇ ਦੀ ਬੋਲ ਬਾਣੀ ਬੜੀ ਵਧੀਆ, ਜਿਹੜੇ ਸਾਡੇ ਬੋਲ ਨੇ ਉਹਨਾਂ ਨੂੰ ਬਾਣੀ ਕਿਹਾ ਜਾਂਦਾ। ਬੰਦੇ ਦੀ ਮੱਤ ਉਹਦੀ ਬਾਣੀ ਵਿੱਚੋਂ ਝਲਕ ਜਾਂਦੀ ਹੈ। ਜੇ ਕਦੀ ਬੰਦੇ ਨੂੰ ਤੁਸੀਂ 10 ਸਾਲ 20 ਸਾਲ ਮਿਲਦੇ ਰਹੋ, ਜੇ ਕਦੀ ਨਹੀਂ ਨਾ ਬੋਲਦਾ ਤੁਹਾਡੇ ਨਾਲ, ਉਹ ਵਿਚਾਰਾਂ ਦੀ ਸਾਂਝ ਨਹੀਂ ਪਾਉਂਦਾ, ਉਹਦਾ ਤੁਸੀਂ ਪਤਾ ਨਹੀਂ ਲਾ ਸਕਦੇ ਵੀ ਇਹ ਬੰਦਾ ਕਿਸ ਤਰ੍ਹਾਂ ਦਾ। ਜਦੋਂ ਬੋਲੇਗਾ, ਕੁਝ ਵਿਚਾਰ ਸਾਂਝੇ ਕਰੇਗਾ, ਉਹਦੀ ਬਾਣੀ 'ਚ ਤੁਹਾਨੂੰ ਪਤਾ ਚੱਲ ਜਾਣਾ ਇਹ ਬੰਦੇ ਦੇ ਅੰਦਰ ਕੀ ਹੈ। ਇਸ ਲਈ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਇਕੱਲੀ ਬਾਣੀ ਨਹੀਂ ਸ਼ਬਦ ਵਰਤਦੇ, ਗੁਰਬਾਣੀ ਕਹਿੰਦੇ ਹਾਂ, ਕਿਉਂਕਿ ਇਹ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਦੀ, ਭਗਤਾਂ ਦੀ ਮੱਤ ਹੈ। ਉਹਨਾਂ ਦੇ ਜੋ ਅੰਦਰ ਸੀ ਉਹ ਹੈ, ਤੇ ਅੰਦਰ ਉਹਨਾਂ ਦੇ ਕੀ ਸੀ? ਪਰਮਾਤਮਾ, ਕਿਉਂਕਿ ਉਹ ਆਪ ਹੀ ਪਰਮਾਤਮਾ ਦਾ ਰੂਪ ਸੀ। ਇਸ ਲਈ ਅਸੀਂ ਗੁਰਬਾਣੀ ਸ਼ਬਦ ਵਰਤਦੇ ਹਾਂ। ਤੇ ਮਹਾਰਾਜ ਇੱਕ ਵਚਨ ਕਰਦੇ ਆ, ਕਹਿੰਦੇ ਮਨ ਕਰਕੇ ਔਰ ਬਾਣੀ ਕਰਕੇ ਉਹਦਾ ਸਿਮਰਨ ਕਰ। ਹੁਣ ਕਈ ਵਾਰ ਕੀ ਹੁੰਦਾ, ਅਸੀਂ ਬਾਣੀ ਪੜ੍ਹਦੇ ਹਾਂ, ਬਹੁਤ ਸੱਜਣ ਇਹੋ ਜਿਹੇ ਮਿਲਦੇ ਆ ਅਕਸਰ ਕਿ ਜੀ ਅਸੀਂ ਬਾਣੀ ਪੜ੍ਹਦੇ ਹਾਂ ਪਰ ਮਨ ਨਹੀਂ ਲੱਗਦਾ। ਕਈ ਵਾਰ ਆਪਣੇ ਨਾਲ ਵੀ ਹੁੰਦਾ, ਗੁਟਕਾ ਸਾਹਿਬ ਹੱਥ ਵਿੱਚ ਹੁੰਦਾ ਹੈ, ਜ਼ੁਬਾਨ ਸਾਡੀ ਬਾਣੀ ਪੜ੍ਹ ਰਹੀ ਹੁੰਦੀ ਹੈ, ਪਰ ਮਨ ਕਿਤੇ ਨਾ ਕਿਤੇ ਹੋਰ ਫਿਰਦਾ ਹੁੰਦਾ ਹੈ। ਉਹਨੂੰ ਕਿਹਾ ਜਾਂਦਾ ਕੱਲਾ ਬਾਣੀ ਕਰਕੇ ਪੜ੍ਹਨਾ। ਜ਼ੁਬਾਨ ਪੜ੍ਹਦੀ ਪਈ ਹੈ ਪਰ ਅੰਦਰੋਂ ਅਸੀਂ ਸੁਰਤ ਕਰਕੇ ਨਹੀਂ ਜੁੜੇ, ਮਨ ਕਰਕੇ ਨਹੀਂ ਜੁੜੇ। ਜਦੋਂ ਮਨ ਕਰਕੇ, ਹਾਲਾਂਕਿ ਮੈਂ ਇੱਕ ਬੇਨਤੀ ਕਰਦੇ ਹਾਂ, ਬਾਣੀ ਨੂੰ ਜੇ ਬਾਣੀ ਕਰਕੇ ਵੀ ਪੜ੍ਹੀ ਚੱਲੀਏ ਇਹਦੇ ਵਿੱਚ ਘਾਟਾ ਕੋਈ ਨਹੀਂ। ਕਈ ਵਾਰੀ ਮਨ 'ਚ ਖਿਆਲ ਆਵੇ ਜੀ ਸ਼ਾਇਦ ਮਨ ਕਰਕੇ ਤਾਂ ਪੜ੍ਹੀ ਨਹੀਂ ਜਾਂਦੀ, ਛੱਡੋ। ਨਹੀਂ ਨਹੀਂ, ਛੱਡਣਾ ਨਹੀਂ, ਕਿਉਂਕਿ ਮਨ ਕਰਕੇ ਬਾਣੀ ਉਦੋਂ ਪੜ੍ਹੀ ਜਾਂਦੀ ਹੈ ਜਦੋਂ ਕਿਰਪਾ ਹੋ ਜਾਂਦੀ ਹੈ, ਜਦੋਂ ਮਨ ਵਸ ਵਿੱਚ ਹੋ ਜਾਂਦਾ ਹੈ। ਤੇ ਮਨ ਵਸ ਵਿੱਚ ਉਦੋਂ ਹੁੰਦਾ ਜਦੋਂ ਪੂਰੀ ਕਿਰਪਾ ਮਹਾਰਾਜ ਦੀ ਵਰਤਦੀ ਹੈ। ਇਹਨੂੰ ਫਿਰ ਗੁਰਬਾਣੀ ਵਿੱਚ ਕਿਹਾ ਗਿਆ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜੇ ਮਹਾਰਾਜ ਦੀ ਪੂਰਨ ਕਿਰਪਾ ਹੁੰਦੀ ਹੈ ਤਾਂ ਮਨ ਵਸ ਵਿੱਚ ਆਉਂਦਾ ਹੈ।
ਫਿਰ ਮਨ ਕਰਕੇ ਵੀ ਬਾਣੀ ਪੜ੍ਹੀ ਜਾਂਦੀ ਹੈ। ਸੋ ਕਹਿਣ ਤੋਂ ਭਾਵ ਮਹਾਰਾਜ ਕਹਿੰਦੇ ਮਨ ਵੀ ਲਾ ਔਰ ਬਾਣੀ ਤੋਂ ਵੀ ਬਾਣੀ ਪੜ੍ਹ, ਮਨ ਕਰਕੇ ਵੀ ਬਾਣੀ ਪੜ੍ਹ, ਉਹਦਾ ਨਾਮ ਸਿਮਰ, ਉਹਦਾ ਨਾਮ ਜਪ ਸਿਮਰਨ ਕਰ, ਔਰ ਬਾਣੀ ਕਰਕੇ ਵੀ ਉਹਦਾ ਸਿਮਰਨ ਕਰ। ਕਿਉਂ ਕਰਨਾ ਹੈ ਜੀ? ਮਹਾਰਾਜ ਕਹਿੰਦੇ ਇਹ ਹੈ ਤੇਰਾ ਕਾਜ ਹੈ, ਤੇਰਾ ਕੰਮ ਹੀ ਇਹ ਹੈ। ਅਸੀਂ ਜਦੋਂ ਸੰਸਾਰ ਦੇ ਵਿੱਚ ਵਿਚਰਦੇ ਹਾਂ ਤੇ ਸੰਸਾਰ 'ਚ ਵਿਚਰਨਾ ਸਾਡਾ ਇੱਕੋ ਇੱਕ ਮਨੋਰਥ ਹੁੰਦਾ ਵੀ ਸਾਡਾ ਕੋਈ ਕੰਮ ਹੁੰਦਾ ਇਹਦੇ ਨਾਲ। ਕੰਮ ਕੀ ਹੈ? ਸਾਡਾ ਮਨੋਰਥ ਹੁੰਦਾ ਵੀ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਇਸ ਕੰਮ ਤੋਂ ਸਾਨੂੰ ਇਹਦੀ ਵਾਪਸ ਆਊਟਪੁੱਟ ਮਿਲੇਗੀ, ਇਹਦਾ ਸਾਨੂੰ ਕੋਈ ਨਾ ਕੋਈ ਪੇਮੈਂਟ ਮਿਲੇਗੀ, ਭਾਵ ਕਿ ਸਾਨੂੰ ਕਮਾਈ ਹੋਵੇਗੀ, ਉਸ ਕਮਾਈ ਦੇ ਨਾਲ ਫਿਰ ਸਾਡਾ ਜੀਵਨ ਜਿਹੜਾ ਨਿਰਵਾਹ ਚੱਲੇਗਾ। ਭਾਵ ਅਸੀਂ ਇਹ ਸਾਡਾ ਕੰਮ ਹੋ ਗਿਆ ਨਾ। ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਕਿ ਮਨੁੱਖ ਇੱਕ ਗੱਲ ਯਾਦ ਰੱਖੀ, ਜੇ ਤੂੰ ਸੰਸਾਰ 'ਚ ਆਇਆ ਤੇ ਸਿਰਫ ਇਸ ਲਈ ਨਹੀਂ ਆਇਆ ਕਿ ਆਇਆ, ਮਾਤਾ ਪਿਤਾ ਨੇ ਪਾਲ ਦਿੱਤਾ, ਵੱਡਾ ਹੋ ਗਿਆ, ਵਿਆਹ ਹੋਇਆ, ਬੱਚੇ ਪੈਦਾ ਹੋਏ, ਬੱਚੇ ਪਾਲ ਪਲੋਸ ਦਿੱਤੇ ਤੇ ਅਖੀਰ ਅੰਤਮ ਸਮਾਂ ਆਇਆ ਤੇ ਚਲੇ ਗਿਆ। ਸਿਰਫ ਇਸ ਲਈ ਨਹੀਂ ਜਨਮ। ਇਹ ਤਾਂ ਫਿਰ ਪਸ਼ੂ ਵੀ ਇਹੀ ਕਰਮ ਕਰਦੇ ਆ। ਤੁਸੀਂ ਦੇਖੋ ਪਸ਼ੂ ਸਾਡੇ ਵਾਂਗੂ ਖਾਂਦੇ ਪੀਂਦੇ ਆ, ਚਲੋ ਉਹਨਾਂ ਦਾ ਖਾਣਾ ਭਾਵੇਂ ਵੱਖਰਾ, ਉਹ ਸਾਡੇ ਵਾਂਗ ਖਾਂਦੇ ਪੀਂਦੇ ਆ, ਉਹ ਵਿਸ਼ੇ ਵੀ ਭੋਗਦੇ ਆ, ਉਹ ਬੱਚੇ ਪੈਦਾ ਕਰਦੇ ਆ, ਬੱਚਿਆਂ ਨੂੰ ਪਾਲਦੇ ਆ, ਬੱਚਿਆਂ ਪ੍ਰਤੀ ਮਮਤਾ ਹੁੰਦੀ ਹੈ, ਉਹਨਾਂ ਦੀ ਸਿਰਫ ਭੋਗ ਜੂਨ ਹੁੰਦੀ ਆ, ਸਾਡੀ ਕਰਮ ਜੂਨ ਹੈ। ਤੇ ਜੇ ਅਸੀਂ ਵੀ ਉਹੀ ਕੁਛ ਕਰਕੇ ਗਏ ਤੇ ਫਿਰ ਬਹੁਤਾ ਫਰਕ ਨਹੀਂ ਰਹਿਣਾ। ਇਸੇ ਨੂੰ ਤਾਂ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ। ਹਾਲਾਂਕਿ ਜਿੰਨੀ ਕੁ ਸਮਝ ਮੈਨੂੰ ਲੱਗੀ ਵੀ ਪਸ਼ੂ ਜਿਹੜੇ ਆ ਉਹ ਸਾਡੇ ਚੋਂ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਅੱਗੇ ਨੇ ਵਾਸ਼ਨਾ ਦੀ ਪੂਰਤੀ ਦੇ ਤੌਰ ਤੇ, ਕਿਉਂਕਿ ਪਸ਼ੂ ਜਾਂ ਜੀਵ ਜੰਤੂ ਵਾਸ਼ਨਾ ਦੇ ਅਧੀਨ ਉਦੋਂ ਹੁੰਦੇ ਆ ਜਦੋਂ ਉਹਨਾਂ ਨੇ ਪੈਦਾਇਸ਼ ਅੱਗੇ ਕਰਨੀ ਹੁੰਦੀ ਆ। ਤੇ ਮਨੁੱਖ ਦੇ ਤਾਂ ਮਾਫ ਕਰਨਾ 24 ਘੰਟੇ ਦਿਮਾਗ ਵਿੱਚ ਵਾਸ਼ਨਾ ਚੱਲਦੀ ਹੈ। ਸਾਡੇ ਤੇ 24 ਘੰਟੇ ਦਿਮਾਗ ਵਿੱਚ ਵਾਸ਼ਨਾ ਚੱਲਦੀ ਹੈ, ਤਾਂ ਗੁਰੂ ਕਿਰਪਾ ਕਰੇ ਤੇ ਕਿਤੇ ਵਸ ਆ ਜਾਵੇ। ਇਹਦੇ ਇਸ ਕਰਮ ਦੇ ਵਿੱਚ ਮੈਨੂੰ ਲੱਗਦਾ ਜਿੰਨੀ ਮੇਰੀ ਸਮਝ ਹੈ, ਅਖੀਰ ਨਿਰਣਾ ਨਹੀਂ ਕਿ ਸਾਡੇ ਨਾਲੋਂ ਇਸ ਕੰਮ 'ਚ ਜੀਵ ਜੰਤੂ ਫਿਰ ਕਿਤੇ ਨਾ ਕਿਤੇ ਸੰਤੁਸ਼ਟ ਨੇ। ਤਾਂ ਮਹਾਰਾਜ ਨੇ ਕਿਹਾ ਇਹ ਨਹੀਂ ਕਿ ਤੇਰਾ ਕੰਮ ਸਿਰਫ ਇਹ ਹੀ ਹੈ, ਸੰਸਾਰ 'ਚ ਆਇਆ, ਬੱਚੇ ਪੈਦਾ ਕੀਤੇ, ਬੱਚੇ ਪਾਲ ਦਿੱਤੇ ਤੇ ਅੰਤਮ ਸਮਾਂ ਆਇਆ ਤੇ ਚਲੇ ਗਏ। ਨਹੀਂ, ਤੇਰਾ ਕੰਮ ਇਹ ਹੈ RAM ਸਿਮਰ RAM ਸਿਮਰ, ਇਹ ਹੈ ਤੇਰਾ ਕਾਜ ਹੈ। ਪਰਮਾਤਮਾ ਦਾ ਨਾਮ ਸਿਮਰਨਾ ਹੀ ਤੇਰਾ ਕੰਮ ਹੈ, ਕਿਉਂਕਿ ਪਰਮਾਤਮਾ ਦਾ ਨਾਮ ਸਿਮਰਨ ਕਰਨ ਦੇ ਨਾਲ ਹੀ ਤੇਰੀ ਉਹਦੇ ਨਾਲ ਅਭੇਦਤਾ ਹੋਵੇਗੀ। ਤੇ ਇਸੇ ਮਨੋਰਥ ਨੂੰ ਮੁੱਖ ਰੱਖ ਕੇ ਤੂੰ ਆਇਆ, ਜਿਹਨੂੰ ਆਪ ਜੀ ਅਕਸਰ ਰਹਿਰਾਸ ਦੇ ਵਿੱਚ ਪੜ੍ਹਦੇ ਹੋ ਤੇ ਮੈਂ ਅਕਸਰ ਇਸ ਸ਼ਬਦ ਦੀ ਸਾਂਝ ਪਾਉਂਦਾ ਰਹਿੰਦਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਆਹੀ ਇਹੀ ਤੇਰਾ ਕਾਜ ਹੈ।
ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਕਹਿੰਦੇ ਸਾਧ ਸੰਗਤ ਦੇ ਵਿੱਚ ਮਿਲ ਤੇ ਕੇਵਲ ਨਾਮ ਜਪਣ ਦੇ ਲਈ ਭਜਣਾ ਹੁੰਦਾ ਹੈ, ਨਾਮ ਜਪ, ਨਾਮ ਤੋਂ ਸਿਵਾਏ ਦੂਜੀ ਗੱਲ ਨਾ ਕਰੀਂ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਮਹਾਰਾਜ ਕਹਿੰਦੇ ਸਰੰਜਾਮ ਦਾ ਭਾਵ ਹੁੰਦਾ ਹੈ ਉਦਮ ਵਿੱਚ, ਉਸ ਉਦਮ ਵਿੱਚ ਲੱਗ ਜਿਸ ਉਦਮ ਦੇ ਵਿੱਚੋਂ ਤੂੰ ਭਵਜਲ ਤੋਂ ਤਰ ਜਾਵੇਂ, ਨਹੀਂ ਤਾਂ ਜਿਹੜਾ ਤੇਰਾ ਜਨਮ ਹੈ ਉਹ ਮਾਇਆ ਦੇ ਰੰਗਾਂ ਦੇ ਵਿੱਚ ਬਿਰਥਾ ਜਾ ਰਿਹਾ, ਇਹ ਕਿਸੇ ਅਰਥ ਨਹੀਂ ਆਵੇਗਾ। ਇਸੇ ਨੂੰ ਮਹਾਰਾਜ ਨੇ ਅੱਗੇ ਕਿਹਾ, ਮਾਇਆ ਕੋ ਸੰਗ ਤਿਆਗ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਕਿਉਂ ਤਿਆਗਣਾ ਸੰਗ? ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸਰਨ ਲਾਗ। ਹੁਣ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੇਖਣਾ ਜੀ ਮਾਇਆ ਕੀ ਹੈ। ਸਾਡੀ ਨਿਗਾਹ ਦੇ ਵਿੱਚ ਕੇਵਲ ਤੇ ਕੇਵਲ ਕਰੰਸੀ ਮਾਇਆ ਹੈ, ਉਹ ਭਾਵੇਂ ਕਿਸੇ ਵੀ ਦੇਸ਼ ਦੀ ਹੋਵੇ, ਡਾਲਰ ਨੇ, ਪਾਉਂਡ ਨੇ, ਦਿਨਾਰ ਨੇ, ਰੁਪਈਏ ਨੇ, ਸ਼ਿਲਿੰਗ ਹੈ, ਕੁਛ ਵੀ ਹੈ, ਸਾਡੀ ਨਿਗਾਹ 'ਚ ਮਾਇਆ ਸਿਰਫ ਕਰੰਸੀ ਹੈ। ਪਰ ਸਿਰਫ ਕਰੰਸੀ ਮਾਇਆ ਨਹੀਂ, ਕਿਉਂਕਿ ਕਰੰਸੀ ਕਿਤੇ ਨਾ ਕਿਤੇ ਚੰਗੇ ਥਾਵਾਂ ਤੇ ਵੀ ਤਾਂ ਲੱਗਦੀ ਹੈ ਨਾ। ਅਸਲ ਵਿੱਚ ਮਾਇਆ ਮਹਾਰਾਜ ਕਹਿੰਦੇ ਉਹ ਚੀਜ਼ ਹੈ ਜਿਹੜੀ ਤੁਹਾਨੂੰ ਪਰਮਾਤਮਾ ਤੋਂ ਦੂਰੀ ਦਿੰਦੀ ਹੈ। ਤੇ ਇਸੇ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਚਨ ਕਰਦੇ ਆ, ਮਾਇਆ ਕਿਸ ਨੂੰ ਆਖੀਐ, ਕਿਆ ਮਾਇਆ ਕਰਮ ਕਮਾਏ। ਕਹਿੰਦੇ ਮਾਇਆ ਕਿਹਨੂੰ ਕਿਹਾ ਜਾਂਦਾ ਹੈ, ਮਾਇਆ ਕੀ ਕਰਮ ਕਮਾਉਂਦੀ ਹੈ? ਤੇ ਇਹਦਾ ਫਿਰ ਅੱਗੇ ਉੱਤਰ ਦਿੱਤਾ, ਕਹਿੰਦੇ ਦੁੱਖ ਸੁੱਖ ਇਹੋ ਜੀਉ ਬੰਧ ਹੈ, ਹਉਮੈ ਕਰਮ ਕਮਾਏ। ਮਾਇਆ ਆਹ ਕੰਮ ਕਰਦੀ ਆ ਕਿ ਜਿਹੜੀ ਮਾਇਆ ਹੈ, ਮਨੁੱਖ ਦੁੱਖ ਸੁੱਖ ਦੇ ਅਧੀਨ ਜਦੋਂ ਭਰਮ ਦੇ ਵਿੱਚ ਆ ਕੇ ਇਹ ਜਿਹੜੇ ਕਹਿ ਲਓ ਆਤਮਿਕ ਤੌਰ ਤੇ ਦੁੱਖ ਨੂੰ ਸਮਝਦਾ। ਆਪਾਂ ਦੇਖਿਆ ਨਾ, ਬਹੁਤ ਬੰਦੇ ਦੁੱਖ ਵਿੱਚ ਟੁੱਟ ਜਾਂਦੇ ਆ, ਬੜੇ ਬੰਦੇ ਸੁੱਖ ਵਿੱਚ ਵੀ ਪਰਮਾਤਮਾ ਨੂੰ ਭੁਲਾ ਦਿੰਦੇ ਆ। ਉਹ ਭਰਮ ਹੈ ਸਾਡਾ। ਜੇ ਦੁੱਖ ਆ ਗਿਆ ਤਾਂ ਜੀ ਇਹ ਦੁੱਖ ਜਿਹੜਾ ਸਦੀਵ ਕਾਲ ਆਉਣਾ, ਸ਼ਾਇਦ ਮੈਂ ਇਹ ਦੁੱਖ ਨੇ ਮੈਨੂੰ ਤੋੜ ਦਿੱਤਾ, ਆਤਮਾ ਤੇ ਲਾ ਲੈਂਦੇ, ਉਹ ਵੀ ਭਰਮ ਹੈ। ਸੁੱਖ ਸਦਾ ਲਈ ਬਣਿਆ ਰਹਿਣਾ, ਉਹ ਵੀ ਭਰਮ ਹੈ। ਤੇ ਉਸੇ ਭਰਮ ਨੂੰ ਮਾਇਆ ਕਿਹਾ ਕਿ ਇਹ ਦੋ, ਇਹਦੇ ਵਿੱਚ ਇੱਕੇ ਤੁਕ ਦੇ ਵਿੱਚ ਦੋ ਸਵਾਲ ਨੇ। ਮਾਇਆ ਕਿਸ ਨੂੰ ਆਖੀਐ? ਮਾਇਆ ਅਸਲ ਵਿੱਚ ਉਹ ਭਰਮ ਹੈ ਜਿਹੜਾ ਸਾਨੂੰ ਪੈ ਰਿਹਾ ਦੁੱਖ ਤੇ ਸੁੱਖ ਦਾ। ਕਿਆ ਮਾਇਆ ਕਰਮ ਕਮਾਏ। ਫਿਰ ਅੱਗੇ ਜਦੋਂ ਹਉਮੈ ਦੇ ਅਧੀਨ ਅਸੀਂ ਕਰਮ ਕਰਦੇ ਹਾਂ ਦੁੱਖ ਸੁੱਖ ਦੇ ਲਈ ਜਾਂ ਅਸੀਂ ਆਪਣੀ ਸੋਭਾ ਦੇ ਲਈ, ਉਹ ਮਾਇਆ ਦੇ ਕਰਮ ਨੇ। ਤਾਂ ਇੱਥੇ ਕਿਹਾ ਫਿਰ ਮਾਇਆ ਕਿਸ ਨੂੰ, ਵਾਹਿਗੁਰੂ, ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸਰਣ ਲਾਗ। ਮਹਾਰਾਜ ਕਹਿੰਦੇ ਮਾਇਆ ਦਾ ਸੰਗ ਤਿਆਗ ਦੇ। ਪਰ ਇਹ ਮੈਂ ਫਿਰ ਬੇਨਤੀ ਕਰਾਂ, ਮਾਇਆ ਦਾ ਸੰਗ ਤਿਆਗਣਾ ਖਾਲਾ ਜੀ ਦਾ ਵਾੜਾ ਨਹੀਂ। ਇਹਨੂੰ ਭਗਤ ਕਬੀਰ ਜੀ ਕਹਿੰਦੇ, ਮਾਇਆ ਐਸੀ ਮੋਹਣੀ ਭਾਈ, ਮਾਇਆ ਐਸੀ ਮੋਹਣੀ ਹੈ, ਮੋਹਣੀ ਦਾ ਅਰਥ ਮੋਹ ਲੈਣ ਵਾਲੀ ਹੈ, ਜੇਤੇ ਜੀ ਤੇਤੇ ਡਹਿਕਾਈ। ਮਹਾਰਾਜ ਕਹਿੰਦੇ ਇਹ ਇੰਨੀ ਮੋਹ ਲੈਣ ਵਾਲੀ ਹੈ, ਜਿੰਨੇ ਜੀਵ ਜੰਤੂ ਨੇ ਸਾਰਿਆਂ ਨੂੰ ਖਾ ਜਾਂਦੀ ਹੈ, ਛੱਡਦੀ ਕਿਸੇ ਨੂੰ ਨਹੀਂ।
ਤੇ ਮਾਇਆ ਜੀ ਲੱਗਦੀ ਕਿਹਨੂੰ ਕਿਹਨੂੰ ਆ, ਇਹ ਵੀ ਭਗਤ ਕਬੀਰ ਜੀ ਨੇ ਇੱਕ ਜਗ੍ਹਾ ਜ਼ਿਕਰ ਕੀਤਾ। ਉਹ ਕਹਿਣ ਲੱਗੇ, ਕਹੋ ਕਬੀਰ ਜਿਸ ਉਦਰ ਤਿਸ ਮਾਇਆ। ਜਿਹਨੂੰ ਪੇਟ ਲੱਗਿਆ ਨਾ, ਉਹ ਤੇ ਮਾਇਆ ਵਿਆਪਦੀ ਵਿਆਪਦੀ ਆ। ਬਸ ਸਿੱਧਾ ਇਹ ਫੈਸਲਾ ਹੀ ਸੁਣਾ ਦਿੱਤਾ ਭਗਤ ਜੀ ਨੇ। ਇਸ ਲਈ ਪਰ ਇਹਦਾ ਅਰਥ ਇਹ ਨਹੀਂ ਜੀ ਜੇ ਮਾਇਆ ਛੱਡ ਨਹੀਂ ਸਕਦੇ, ਮਾਇਆ ਵਿਆਪਦੀ ਹੈ ਤਾਂ ਬਸ ਫਿਰ ਛੱਡੋ ਖਹਿੜਾ ਜੀ, ਇਹਦੇ ਅਧੀਨ ਚੱਲੋ। ਨਹੀਂ, ਮਾਇਆ ਤੋਂ ਛੁਟਕਾਰਾ ਮਿਲੇਗਾ, ਪਰ ਮਿਲੇਗਾ ਕਿਵੇਂ? ਗੁਰਮਤਿ ਦੀ ਰੋਸ਼ਨੀ 'ਚ। ਮਿਲੇਗਾ ਕਿਵੇਂ? ਗੁਰਬਾਣੀ ਪੜ੍ਹ ਕੇ। ਮਿਲੇਗਾ ਕਿਵੇਂ ਸਾਨੂੰ? ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਨੇ ਜਿਹੜਾ ਰਸਤਾ ਦੱਸਿਆ, ਜਦੋਂ ਉਸ ਰਸਤੇ ਤੇ ਚੱਲਾਂਗੇ ਫਿਰ ਸਾਨੂੰ ਇਸ ਗੱਲ ਦੀ ਸਮਝ ਲੱਗੇਗੀ। ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸ਼ਰਨ ਲਾਗ। ਇਸ ਲਈ ਮਹਾਰਾਜ ਕਹਿੰਦੇ ਤੂੰ ਇੱਕ ਕੰਮ ਕਰ, ਮਾਇਆ ਦਾ ਸੰਗ ਛੱਡ ਦੇ ਤੇ ਪ੍ਰਮਾਤਮਾ ਦੀ ਸ਼ਰਨ ਲੱਗ ਜਾ, ਤੇਰਾ ਜਿਹੜਾ ਬੇੜਾ ਪਾਰ ਹੋ ਜਾਣਾ। ਇਹਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇੱਕ ਬੜੇ ਸੁੰਦਰ ਬੋਲ ਕਹੇ ਨੇ। ਉਹ ਕਹਿਣ ਲੱਗੇ ਮਾਇਆ ਦਾ ਸੰਗ ਛੱਡਣ ਲਈ ਪਹਿਲਾਂ ਤੈਨੂੰ ਇਹ ਪਤਾ ਹੋਣਾ ਚਾਹੀਦਾ ਹੈ ਵੀ ਇਹ ਚੀਜ਼ ਕੀ ਆ। ਜਿੰਨੀ ਦੇਰ ਤੱਕ ਤੈਨੂੰ ਰਿਐਲਿਟੀ ਨਹੀਂ ਪਤਾ ਨਾ, ਓਨੀ ਦੇਰ ਤੱਕ ਤੇਰੇ ਲਈ ਉਹ ਸੁਪਨਾ ਹੀ ਆ। ਉਦਾਹਰਣ ਦੇ ਤੌਰ ਤੇ ਬਹੁਤ ਬੰਦਿਆਂ ਲਈ ਅੱਜ ਮੈਂ ਫਿਰ ਕਹਿ ਦਿੰਦਾ, ਮੇਰਾ ਸੁਭਾਅ ਆ, ਚਲੋ ਹਉਮੈ ਨਹੀਂ ਕਿ ਮੈਂ ਪ੍ਰੈਜ਼ੈਂਟ ਦੀ ਉਦਾਹਰਣ ਲੈਂਦਾ ਹੁੰਦਾ ਤਾਂ ਕਿ ਸਾਨੂੰ ਗੱਲ ਦੀ ਸਮਝ ਲੱਗੇ ਸਿੱਧੀ ਜਿਹੀ ਭਾਸ਼ਾ 'ਚ। ਬਹੁਤ ਬੰਦਿਆਂ ਲਈ ਇਸ ਦੇਸ਼ ਵਿੱਚ ਆਉਣਾ ਅੱਜ ਸੁਪਨਾ ਆ। ਲੱਖਾਂ ਰੁਪਏ ਆਪਣੇ ਪੰਜਾਬ ਵਿੱਚ ਅੱਜ ਵੀ ਨੌਜਵਾਨ ਮੁੰਡੇ ਕੁੜੀਆਂ ਲਾ ਰਹੇ ਨੇ, ਤੇ ਜਿਹੜੇ ਇੱਥੇ ਆ ਗਏ ਉਹਨਾਂ ਨੂੰ ਤੁਸੀਂ ਮਿਲਿਓ, 100 ਦੇ ਵਿੱਚੋਂ ਮੈਨੂੰ ਲੱਗਦਾ ਅੱਜ ਦੇ ਸਮੇਂ 'ਚ 10% ਹੋਣਗੇ ਜਿਹੜੇ ਖੁਸ਼ ਨੇ। ਉਹ ਵੀ ਖੁਸ਼ ਨਹੀਂ ਪ੍ਰੋਪਰ, ਕੰਮ ਜ਼ਰੂਰ ਮਿਲਿਆ, ਕੰਮ ਕਰਦੇ ਨੇ, ਪਰ ਜੇ ਪੁੱਛ ਲਓ ਨਾ ਕਦੀ ਬਹਿ ਕੇ ਫੋਲ ਕੇ ਦੇਖੋਗੇ ਤੇ ਉਹ ਕੰਮ ਕਰਦਿਆਂ ਕਰਦਿਆਂ ਵੀ ਦੁਖੀ ਨੇ। 90 ਤਾਂ ਉਹ ਨੇ ਜਿਹੜੇ ਕਹਿੰਦੇ ਵੀ ਹੁਣ ਬਸ ਫਸ ਗਏ ਆ, ਵੀ ਵਾਪਸ ਜਾ ਨਹੀਂ ਸਕਦੇ ਕਿਉਂਕਿ ਓਵਰ ਬਜਟ ਹੋ ਗਿਆ, ਬਸ ਇੱਥੇ ਹੁਣ ਜਿਵੇਂ ਦਾ ਕਿਤੇ, ਕਿਉਂਕਿ ਕੰਮ ਨਹੀਂ ਮਿਲਦਾ, ਸਟ੍ਰੈਸ ਆ ਗਿਆ, ਐਂਗਜ਼ਾਇਟੀ, ਕਿੰਨਾ ਆਪਾਂ ਚੀਜ਼ਾਂ ਦੇਖ ਰਹੇ ਹਾਂ ਅੱਜ ਕੱਲ੍ਹ, ਫੇਸ ਕਰ ਰਹੇ ਹਾਂ। ਹੁਣ ਜੇ ਇੱਥੇ ਵਾਲਿਆਂ ਨੂੰ ਪੁੱਛਦੇ ਆਪਾਂ, ਉਹ ਕਹਿੰਦੇ ਨੇ ਜੀ ਇੱਥੇ ਆ ਕੇ ਅਸੀਂ ਇੱਦੋਂ ਨਾਲੋਂ ਤਾਂ ਪੰਜਾਬ ਚੰਗੇ ਸੀ। ਪਰ ਪੰਜਾਬ ਵਾਲਿਆਂ ਨੂੰ ਇੱਕ ਵਾਰੀ ਪੁੱਛ ਲਓ, ਕਹਿੰਦੇ ਵੀ ਤੁਸੀਂ ਚੱਲ ਗਏ ਤੇ ਸਾਨੂੰ ਰੋਕ ਦਿਓ। ਕਾਰਨ ਕੀ ਹੈ? ਤੁਸੀਂ ਕਹੋਗੇ ਸਿੱਧੀ ਜਿਹੀ ਗੱਲ ਕਿ ਆਪਣੀ ਗੱਲ ਮੈਂ ਤਾਂ ਕੀਤੀ ਹੈ, ਉਹਨਾਂ ਨੂੰ ਅਸਲ ਵਿੱਚ ਭੁਲੇਖਾ ਹੈ ਬਈ ਉੱਥੇ ਜਾ ਕੇ ਪਤਾ ਨਹੀਂ ਕਿਤੇ ਰੁੱਖਾਂ ਨੂੰ ਪੈਸੇ ਲੱਗਦੇ ਨੇ, ਵੀ ਅਸੀਂ ਏਦਾਂ ਹੀ ਤੋੜ ਲੈਣੇ। ਸ਼ਾਇਦ ਏਦਾਂ ਭੁਲੇਖਾ ਨਾ ਸਾਰਿਆਂ ਨੂੰ ਵੀ ਉੱਥੇ ਜਾਂਦੇ ਆ ਜੀ ਸਭ ਤੋਂ ਪਹਿਲਾਂ ਆਈਫੋਨ, ਫਿਰ ਆ ਉਹ ਪਤਾ ਨਹੀਂ ਕੀ ਕੁਛ ਮਿਲ ਜਾਣਾ। ਪਰ ਜਿਹੜੇ ਇੱਥੇ ਆਉਂਦੇ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਕਿੱਦਾਂ ਮਿਲਦੇ ਆ। ਇਹ ਮੈਂ ਤਾਂ ਗੱਲ ਕਰ ਰਿਹਾ, ਰਿਐਲਿਟੀ ਇੱਥੇ ਆਉਣ ਵਾਲਿਆਂ ਨੂੰ ਪਤਾ ਲੱਗ ਗਈ, ਪਰ ਉੱਥੋਂ ਵਾਲਿਆਂ ਨੂੰ ਪਤਾ ਨਹੀਂ। ਬਸ ਆਹ ਹੀ ਕਾਰਨ ਹੈ, ਬਸ ਆਹ ਹੀ ਕੁਛ ਸਾਡੇ ਮਨੁੱਖਤਾ ਦਾ ਚੱਲਦਾ ਹੈ।
ਜਿਹੜੇ ਮਹਾਂਪੁਰਸ਼ ਨੇ ਨਾ, ਹਾਲਾਂਕਿ ਚਲੋ ਮੈਂ ਫਿਰ ਕਹਿ ਦਿਆਂ, ਐਗਜ਼ਾਮਪਲ ਕੋਈ ਵੀ ਵਕਤੀ ਹੁੰਦੀ ਹੈ, ਉਦਾਹਰਣ ਪ੍ਰੋਪਰ ਨਹੀਂ ਢੁਕਦੀ ਹੁੰਦੀ, ਉਹਦਾ ਇੱਕ ਪਾਸਾ ਲਿਆ ਜਾ ਸਕਦਾ। ਜਿਹੜੇ ਮਹਾਂਪੁਰਸ਼ ਨੇ ਉਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਮਾਇਆ ਝੂਠੀ ਹੈ, ਇਹਨੇ ਸਦਾ ਸਾਡੇ ਨਾਲ ਨਹੀਂ ਜਾਣਾ, ਇਸ ਲਈ ਉਹ ਮਾਇਆ ਨੂੰ ਛੱਡ ਦਿੰਦੇ। ਅਸੀਂ ਆਮ ਜੀਵ ਜਿਹੜੇ ਹਾਂ, ਸਾਡੀ ਨਿਗਾਹ ਦੇ ਵਿੱਚ ਮਾਇਆ ਸਾਰੇ ਕੁਛ ਹੈ ਜੀ, ਪੈਸਾ ਹੀ ਸਾਰਾ ਕੁਛ ਹੈ। ਤੇ ਜਦੋਂ ਅਸੀਂ ਇਸ ਚੀਜ਼ ਵੱਲ ਜਾਂਦੇ ਹਾਂ, ਉਦੋਂ ਜਿੰਨੀ ਦੇਰ ਤੱਕ ਸਾਡੇ ਖੁਦ ਦੇ ਨਾਲ ਬੀਤਦੀ ਨਹੀਂ, ਮਨੁੱਖ ਸਮਝਦਾ ਨਹੀਂ। ਉਦੋਂ ਕਹਿੰਦੇ ਨਹੀਂ ਜੀ, ਆਹ ਮੇਰਾ ਕੁਟੰਬ, ਮੇਰਾ ਪਰਿਵਾਰ, ਸਭ ਕੁਛ ਮੇਰਾ। ਤੇ ਮਹਾਰਾਜ ਕਹਿੰਦੇ ਯਾਦ ਰੱਖੀ, ਭਗਤ ਕਬੀਰ ਜੀ ਦੇ ਵਚਨ ਨੇ, ਕਹਿਣ ਲੱਗੇ, ਘਟ ਫੂਟੇ ਕੋ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ, ਰੇ ਬਉਰੇ ਤੋਹਿ ਘਰੀ ਨਾ ਰੱਖੈ ਕੋਈ। ਘਰ ਕੀ ਨਾਰ ਬਹੁਤ ਹਿਤ ਜਾ ਸਿਉ ਸਦਾ ਰਹਿਤ ਸੰਗ ਲਾਗੀ, ਜਬੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਸਭ ਤੋਂ ਨਿਕਟਵਰਤੀ ਜਿਹੜੇ ਰਿਸ਼ਤੇ ਆ ਉਹ ਵੀ ਛੱਡ ਜਾਂਦੇ ਆ ਜਦੋਂ ਸਰੀਰ ਦਾ ਛੱਡਣਾ ਹੁੰਦਾ ਹੈ, ਸਰੀਰ ਤਿਆਗਣਾ ਹੁੰਦਾ ਹੈ। ਇਸ ਨੂੰ ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਝੂਠੋ ਮਾਇਆ ਕੋ ਮਦ ਮਾਨ। ਮਨੁੱਖ, ਜਿਸ ਮਾਇਆ ਦਾ ਤੂੰ ਮਦਹੋਸ਼ੀ ਦੇ ਵਿੱਚ ਹੈ, ਜਿਸ ਮਾਇਆ ਦੇ ਨਸ਼ੇ ਦੇ ਵਿੱਚ ਤੂੰ ਹੈ, ਜਿਸ ਮਾਇਆ ਦਾ ਤੂੰ ਮਾਨ ਕਰਦਾ ਪਿਆ, ਯਾਦ ਰੱਖੀ ਇਹ ਸਾਰਾ ਝੂਠਾ ਹੈ, ਇਹ ਬਿਨਸਨ ਜਾਣ ਵਾਲਾ ਹੈ, ਇਹਨੇ ਤੇਰੇ ਨਾਲ ਨਹੀਂ ਚੱਲਣਾ। ਅੱਗੇ ਫਿਰ ਮਹਾਰਾਜ ਨੇ ਖੋਲ ਕੇ ਕਿਹਾ, ਧਰੋ ਮੋਹ ਦੂਰ ਕਰ ਬਪੁਰੇ। ਜਿਹੜਾ ਦੇਖ ਰਿਹਾ ਇਹ ਧਰੋ ਹੈ, ਇਹ ਝੂਠ ਹੈ। ਧਰੋ ਕਿਹਨੂੰ ਕਿਹਾ ਜਾਂਦਾ ਹੈ? ਧੋਖੇ ਦੇ ਵਿੱਚ ਰੱਖਣਾ ਕਿਸੇ ਨੂੰ। ਹੁਣ ਕਈ ਵਾਰ ਸਾਨੂੰ ਕੋਈ ਬੰਦਾ ਕਹੇ ਜੀ ਤੂੰ ਇੱਥੋਂ ਚੱਲ ਕੇ ਮੇਰੇ ਕੋਲੇ ਪਹੁੰਚ, ਮੈਂ ਤੇਰੇ ਸਾਰੇ ਕੰਮ ਕਰਾਂਗਾ। ਪਰ ਜਦੋਂ ਆਪਾਂ ਪਹੁੰਚੀਏ ਤੇ ਬੰਦਾ ਹੱਥ ਖੜੇ ਕਰ ਜੇ ਵੀ ਮੈਂ ਤਾਂ ਤੈਨੂੰ ਜਾਣਦਾ ਹੀ ਨਹੀਂ। ਆਪਾਂ ਕੀ ਕਹਿੰਦੇ ਵੀ ਇਹ ਬੰਦੇ ਨੇ ਧਰੋ ਕਮਾਇਆ, ਧੋਖਾ ਕੀਤਾ, ਆਹ ਹੀ ਕੁਛ ਮਾਇਆ ਕਰਦੀ ਹੈ। ਮਹਾਰਾਜ ਕਹਿੰਦੇ, ਗੁਰੂ ਅਰਜਨ ਸਾਹਿਬ ਕਹਿੰਦੇ, ਧਰੋ ਮੋਹ ਦੂਰ ਕਰ। ਜਿਹੜਾ ਮੋਹ ਹੈ ਨਾ, ਇਹ ਤੇਰਾ ਧਰੋ ਹੈ, ਧੋਖਾ ਹੈ, ਇਹਨੂੰ ਦੂਰ ਕਰ ਦੇ। ਸੰਗ ਗੋਪਾਲੈ ਜਾਣ, ਉਸ ਪਰਮਾਤਮਾ ਨੂੰ ਸੰਗ ਜਾਣ, ਉਹ ਹੀ ਤੇਰੇ ਸੰਗ ਨਿਭੇਗਾ, ਉਹ ਤੋਂ ਸਿਵਾਏ ਦੂਜਾ ਕੋਈ ਨਿਭ ਹੀ ਨਹੀਂ ਸਕਦਾ। ਉਹ ਤੋਂ ਸਿਵਾਏ ਦੂਜਾ ਜਗਤ ਵਿੱਚ ਕੋਈ ਨਹੀਂ ਇੱਥੇ ਨਿਭਣ ਵਾਲਾ। ਇਸੇ ਨੂੰ ਤਾਂ ਫਿਰ ਮਹਾਰਾਜ ਕਹਿੰਦੇ ਆ, ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚਲੈ। ਸੰਗ ਗੋਪਾਲੈ ਜਾਣ, ਨਾਮ ਨਹੀਂ ਤੇਰੇ ਨਾਲ ਜਾਣਾ ਹਰ ਕਿਤੇ। ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਅਨਕ ਪੁਨੈ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰਹਰੈ। ਪੁਨੈ ਚਰਨ ਸੁਖਮਨੀ ਸਾਹਿਬ ਦੇ ਵਚਨ ਨੇ। ਪੁਨੈ ਚਰਨ ਦੇ ਅਰਥ ਹੁੰਦੇ ਹੋਰ ਜਿੰਨੇ ਮਰਜ਼ੀ ਯਤਨ ਕਰ ਲੈ, ਨਹੀਂ ਤਰੇਗਾ। ਸਿਰਫ ਇੱਕ ਨਾਮ ਹੈ ਜਿਹੜੇ ਕਰੋੜਾਂ ਪਾਪ ਤੇਰੇ ਖਤਮ ਕਰ ਦੇਗਾ, ਕੱਟ ਦੇਵੇਗਾ ਤੇ ਤੈਨੂੰ ਰੱਖ ਲਏਗਾ।
ਜਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ, ਜਹ ਪੈਂਡੈ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਤਾਂ ਮਹਾਰਾਜ ਕਹਿੰਦੇ ਸੰਗ ਗੋਪਾਲੈ ਜਾਨ, ਮਿਥਿਆ ਰਾਜ ਜੋਬਨ ਅਰ ਉਮਰੇ। ਨਹੀਂ ਨਹੀਂ ਮਹਾਰਾਜ, ਤੁਸੀਂ ਕਹਿੰਦੇ ਇਹਨਾਂ ਨੂੰ ਛੱਡ, ਮੇਰੇ ਤਾਂ ਰਾਜ ਭਾਗ 'ਚ ਬੜੀ ਚੱਲਦੀ ਹੈ, ਮੰਤਰੀ ਮੰਡਲ 'ਚ ਮੇਰੀ ਗੱਲਬਾਤ ਹੈ। ਮਹਾਰਾਜ ਕਹਿੰਦੇ ਯਾਦ ਰੱਖੀ, ਇਹ ਸਾਰੇ ਝੂਠੇ ਨੇ। ਮਿਥਿਆ ਦਾ ਅਰਥ ਹੁੰਦਾ ਝੂਠੇ, ਇਹ ਮਾਇਆ ਹੀ ਹੈ, ਇਹਨਾਂ ਦਾ ਮੋਹ ਜਿਹੜਾ ਹੈ, ਮਾਇਆ ਕੋ ਸੰਗ ਤਿਆਗ, ਆਪਾਂ ਇਸ ਤੁਕ ਤੇ ਖੜੇ ਹਾਂ। ਮਹਾਰਾਜ ਕਹਿੰਦੇ ਮਿਥਿਆ, ਜਿੰਨਾ ਤੇਰਾ ਰਾਜ ਹੈ ਨਾ, ਇਹ ਮਿਥਿਆ ਹੈ। ਮਿਥਿਆ ਰਾਜ ਜੋਬਨ, ਜੋਬਨ ਜਵਾਨ ਅਵਸਥਾ। ਤੁਸੀਂ ਦੇਖੋ, ਸਭ ਤੋਂ ਵੱਧ ਬੰਦੇ ਦੇ ਭਟਕਣ ਦਾ ਜਿਹੜਾ ਸਮਾਂ ਹੈ ਨਾ, ਉਹ ਜਵਾਨ ਅਵਸਥਾ ਵਿੱਚ ਹੁੰਦਾ ਹੈ। ਬਜ਼ੁਰਗ ਬੰਦਾ ਕਿਤੇ ਨਾ ਕਿਤੇ ਸਮਝ ਲੈਂਦਾ ਗੱਲ, ਉਹਨੂੰ ਦੁਨੀਆ ਦੇ ਵਿੱਚ ਵਿਚਰਦਿਆਂ ਇਸ ਗੱਲ ਦੀ ਸਮਝ ਲੱਗ ਜਾਂਦੀ, ਉਹਦਾ ਉਮਰ ਦਾ ਇੱਕ ਐਕਸਪੀਰੀਅੰਸ ਹੋ ਜਾਂਦਾ ਵੀ ਕੀ ਸੱਚ ਹੈ ਕੀ ਝੂਠ ਹੈ, ਉਹਨੂੰ ਪਤਾ ਲੱਗ ਜਾਂਦਾ। ਪਰ ਜਵਾਨ ਬੰਦੇ ਨੂੰ ਨਹੀਂ ਪਤਾ ਲੱਗਦਾ, ਕਿਉਂਕਿ ਜਵਾਨ ਬੰਦਾ ਜਵਾਨੀ ਦੀ ਮਦਹੋਸ਼ੀ ਵਿੱਚ ਹੀ ਇੰਨਾ ਹੁੰਦਾ ਹੈ। ਮੈਨੂੰ ਯਾਦ ਹੈ ਇੱਕ ਵਿਦਵਾਨ ਸਾਡੇ ਕਹਿੰਦੇ ਹੁੰਦੇ ਸੀ, ਉਹ ਕਹਿੰਦੇ ਸੀ, ਉਹ ਨੌਜਵਾਨੋ, ਕਿਹੜੇ ਨਸ਼ਿਆਂ 'ਚ ਤੁਸੀਂ ਪੈ ਗਏ? ਜਵਾਨੀ ਆਪਣੇ ਆਪ 'ਚ ਇੱਕ ਨਸ਼ਾ ਹੈ, ਇਹਨੂੰ ਸਾਂਭ ਲਓ, ਇਹਦੇ ਤੋਂ ਵੱਡਾ ਤੁਹਾਡੇ ਨਾਲ ਹੋਰ ਕੋਈ ਨਸ਼ਾ ਹੀ ਨਹੀਂ ਇਹ ਤੋਂ ਵੱਡਾ। ਕਿਉਂਕਿ ਜਵਾਨ ਅਵਸਥਾ ਵਿੱਚ ਬੰਦੇ 'ਚ ਬਲ ਬਹੁਤ ਹੁੰਦਾ ਹੈ, ਹਰ ਕੰਮ ਬੜੇ ਇਹ ਸੁਚੱਜੇ ਢੰਗ ਨਾਲ ਕਰ ਸਕਦਾ ਹੈ। ਤਾਂ ਮਹਾਰਾਜ ਕਹਿੰਦੇ ਪਰ ਯਾਦ ਰੱਖੀ, ਜੇ ਤਾਂ ਪਰਮਾਤਮਾ ਦੇ ਨਾਮ ਵੱਲ ਚੱਲ ਪਿਆ ਜਵਾਨ ਅਵਸਥਾ 'ਚ, ਤਾਂ ਤੇਰਾ ਬੁਢੇਪਾ ਸੁਖਾਲਾ ਹੋ ਜਾਣਾ ਹੈ। ਇੰਜ ਕਹਿ ਲਓ, ਜਿਸ ਬੰਦੇ ਦਾ ਬਚਪਨ ਗੁਰਮੁਖ ਮਾਂ ਪਿਓ ਦੀ ਗੋਦ ਵਿੱਚ ਬੀਤਿਆ ਹੋਵੇਗਾ, ਉਹ ਨਹੀਂ ਜਵਾਨ ਅਵਸਥਾ 'ਚ ਭਟਕਦਾ। ਤੇ ਜਿਹਦੀ ਜਵਾਨੀ ਗੁਰੂ ਦੀ ਗੋਦ ਵਿੱਚ ਬੀਤੇਗੀ, ਉਹਦਾ ਬੁਢੇਪਾ ਫਿਰ ਲੋਕਾਂ ਲਈ ਮਿਸਾਲ ਬਣੇਗਾ। ਨਹੀਂ ਤਾਂ ਇੱਥੇ ਪਤਾ ਨਹੀਂ ਕਿੰਨੇ ਕੁ ਬਜ਼ੁਰਗ ਹੋ ਹੋ ਚਲੇ ਗਏ, ਕੋਈ ਨਹੀਂ ਕਿਸੇ ਨੂੰ ਯਾਦ ਕਰਦਾ। ਇਸੇ ਨੂੰ ਬਾਣੀ ਨੇ ਕਿਹਾ, ਤਰਨਾਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਯਾਦ ਰੱਖੀ, ਜੇ ਤੂੰ ਮਾਇਆ ਦੇ ਵਾਹਿਗੁਰੂ ਜਵਾਨੀ ਦੇ ਨਸ਼ੇ ਦੇ ਵਿੱਚ ਆ, ਤਾਂ ਤੇਰੀ ਜਵਾਨੀ ਇਸ ਤਰ੍ਹਾਂ ਚਲੀ ਜਾਣੀ ਹੈ। ਗੁਰੂ ਤੇਗ ਬਹਾਦਰ ਸਾਹਿਬ ਦਾ ਹੀ ਇਹ ਸ਼ਲੋਕ ਹੈ, ਜਿਹਨੂੰ ਆਪ ਜੀ ਭੋਗਾਂ ਦੇ ਸ਼ਲੋਕ ਵੀ ਕਹਿ ਦਿੰਦੇ, ਤੀਜਾ ਸ਼ਲੋਕ ਹੈ। ਯਾਦ ਰੱਖੀ, ਜੇ ਜਵਾਨੀ ਤੇਰੀ ਵਿਅਰਥ ਚਲੀ ਗਈ ਨਾ, ਤੇ ਫਿਰ ਜਰੇ ਨੇ ਤੈਨੂੰ, ਬੁਢੇਪੇ ਨੇ ਜਿੱਤ ਲੈਣਾ, ਤੇ ਫਿਰ ਤੈਨੂੰ ਇਸ ਗੱਲ ਦੀ ਸਮਝ ਨਹੀਂ ਲੱਗਣੀ ਤੇ ਤੇਰੇ ਨਾਲ ਬਣਿਆ ਕੀ। ਤਰਨਾਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ, ਕਹੋ ਨਾਨਕ ਹਰ ਭਜ ਮਨਾ, ਔਧ ਜਾਤ ਹੈ ਬੀਤ। ਮਹਾਰਾਜ ਕਹਿੰਦੇ ਹਰੀ ਭਜ ਲੈ, ਰਾਮ ਸਿਮਰ ਰਾਮ ਸਿਮਰ, ਨਾਮ ਜਪ ਲੈ, ਤੇਰੀ ਜਿਹੜੀ ਉਮਰ ਹੈ ਬੀਤਦੀ ਜਾਂਦੀ ਹੈ। ਮਿਥਿਆ ਰਾਜ ਜੋਬਨ ਅਰ ਉਮਰੇ। ਉਮਰੇ ਆ ਉਮਰ ਵਾਲੀ ਉਮਰੇ ਨਹੀਂ ਇੱਥੇ। ਗੁਰਬਾਣੀ 'ਚ ਬਹੁਤ ਜਗ੍ਹਾ ਉਮਰਾਵ ਨਾਮ ਵੀ ਆਉਂਦਾ, ਉਮਰਾਵ ਨੂੰ ਉਮਰੇ ਵੀ ਕਿਹਾ ਜਾਂਦਾ। ਇਹ ਹੁੰਦਾ ਅਮੀਰਾਂ ਦੇ ਬਹੁਵਚਨ ਨੂੰ ਭਾਈ ਕਾਹਨ ਸਿੰਘ ਨਾਭਾ ਨੇ ਸੁੰਦਰ ਅਰਥ ਕੀਤੇ ਨੇ। ਉਹ ਕਹਿੰਦੇ ਅਮੀਰਾਂ ਦੀ ਬਹੁ ਗਿਣਤੀ ਨੂੰ ਕਿਹਾ ਜਾਂਦਾ। ਭਾਈ ਵੀਰ ਸਿੰਘ ਜੀ ਨੇ ਇਹਦੇ ਅਰਥ ਕੀਤੇ ਨੇ, ਉਹ ਕਹਿੰਦੇ ਜਿਹੜੇ ਰਾਜਿਆਂ ਦੇ ਜਾਂ ਜਿਹੜੇ ਰਾਜੇ ਹੁੰਦੇ ਨੇ, ਵਜ਼ੀਰ ਹੁੰਦੇ ਨੇ, ਉਹਨਾਂ ਦੇ ਨਿਕਟਵਰਤੀ ਜਿਹੜੇ ਬੰਦੇ ਹੁੰਦੇ ਆ, ਉਹਨਾਂ ਨੂੰ ਉਮਰੇ ਕਿਹਾ ਜਾਂਦਾ, ਜਿਵੇਂ ਵਜ਼ੀਰ ਆਦਿਕ ਅਦਾਲਤੀ ਉਹਨਾਂ ਦੇ। ਕਹਿੰਦੇ ਜਿੰਨੇ ਆ ਸੰਸਾਰ ਵਿੱਚ ਰਾਜੇ ਨੇ, ਜੋਬਨ ਹੈ ਉਮਰੇ, ਮੀਰ ਅਮੀਰ ਜਾਦੇ, ਮਲਕ ਅਰ ਖਾਨ, ਖਾਨ ਹੁੰਦੇ ਆ ਪਠਾਣਾਂ ਦੇ ਸਰਦਾਰ। ਕਹਿੰਦੇ ਇਹ ਸਾਰੇ ਮਿਥਿਆ ਕਾਪਰ ਸੁਗੰਧ ਚਤੁਰਾਈ। ਉੱਤੇ ਸਾਰਿਆਂ ਦਾ ਜ਼ਿਕਰ ਕਰਤਾ, ਹੁਣ ਇਹ ਤੋਂ ਰਾਜਿਆਂ ਤੋਂ ਵੱਡਾ ਕੌਣ ਹੋਏਗਾ ਜੇ ਦੁਨਿਆਵੀ ਤੌਰ ਤੇ ਆਪਾਂ ਦੇਖੀਏ। ਕਹਿੰਦੇ ਇਹ ਸਾਰੇ ਅੱਗੇ ਜੇ ਤੈਨੂੰ ਕਿਤੇ ਆਹ ਤਨ ਦੇ ਨਾਲ ਪ੍ਰੇਮ ਹੈ, ਕੱਪੜੇ ਸੁੰਦਰ ਪਾਉਣੇ, ਸੁਗੰਧੀ ਲਾਉਣੀ, ਮਿਥਿਆ ਕਾਪਰ ਸੁਗੰਧ ਚਤੁਰਾਈ, ਚਤੁਰਾਈ ਬੜੀ ਹੈ, ਦਿਮਾਗੀ ਬਹੁਤ ਹੈ। ਮਿਥਿਆ ਭੋਜਨ ਪਾਨ, ਯਾਦ ਰੱਖੀ ਜਿਹੜੇ ਤੂੰ ਭੋਜਨ ਪਾਨ ਕਰਦਾ ਇਹ ਵੀ ਮਿਥਿਆ ਨੇ, ਤਾਂ ਕਰਕੇ ਤੈਨੂੰ ਕਿਹਾ ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸ਼ਰਨ ਲਾਗ। ਬਸ ਦੀਨ ਬੰਧਰੋ ਦਾਸ ਦਾਸਰੋ। ਅਖੀਰ ਤੇ ਫਿਰ ਗੁਰੂ ਅਰਜਨ ਸਾਹਿਬ ਨੇ ਸਾਨੂੰ ਜੁਗਤ ਵੀ ਦੱਸੀ। ਤੁਸੀਂ ਗੁਰਬਾਣੀ ਪੜ੍ਹੋਗੇ ਨਾ, ਗੁਰਬਾਣੀ ਸਾਨੂੰ ਸਾਰਾ ਕੁਝ ਦੱਸੀ ਜਾਏਗੀ, ਆਹ ਪਾਪ ਦਾ ਆਹ ਫਲ ਹੈ, ਇਹਦਾ ਆਹ ਫਲ ਹੈ। ਅਖੀਰ ਤੇ ਬੇਨਤੀ ਕਰਨ ਦੀ ਇਜਾਜ਼ਤ ਜ਼ਰੂਰ ਦੱਸਦੀ ਹੈ। ਇਹਦੇ ਵਿੱਚ ਫਿਰ ਮਹਾਰਾਜ ਕਹਿੰਦੇ ਇਸ ਤਰ੍ਹਾਂ ਬੇਨਤੀ ਕਰ, ਦੀਨ ਬੰਧਰੋ ਦਾਸ ਦਾਸਰੋ ਸੰਤੈ ਕੀ ਸਾਰਾਨ। ਜੇ ਹੁਣ ਇੱਥੇ ਇਹ ਵੀ ਸਵਾਲ ਹੋਏਗਾ ਜੀ ਮਹਾਰਾਜ ਤੁਸੀਂ ਤਾਂ ਸਾਰਾ ਕੁਝ ਹੀ ਝੂਠਾ ਕਹਿਤਾ, ਫਿਰ ਸੱਚ ਕੀ ਆ? ਕਹਿੰਦੇ ਅਸਲ ਵਿੱਚ ਸੱਚ ਹੈ ਦੀਨ ਬੰਧੂ ਪਰਮਾਤਮਾ ਤੇ ਉਹਦੇ ਦਾਸ, ਤੇ ਉਹਦੇ ਦਾਸਾਂ ਦੀ ਸ਼ਰਨ ਪੈ ਤਾਂ ਤੈਨੂੰ ਉਹਦੇ ਨਾਲ ਜੁੜਨ ਦੀ ਤਰਕੀਬ ਆਵੇਗੀ। ਮੰਗਨ ਮੰਗੋ ਹੋਏ ਅਚਿੰਤਾ, ਇਸ ਲਈ ਮੈਂ ਇਹ ਹੀ ਮੰਗ ਮੰਗਦਾ ਮੈਂ ਅਚਿੰਤ ਹੋ ਜਾਵਾਂ। ਮਿਲ ਨਾਨਕ ਕੇ ਹਰ ਪ੍ਰਾਨ, ਪਰਮਾਤਮਾ ਜੀ ਮੈਨੂੰ ਤੁਸੀਂ ਮਿਲੋ। ਇਸ ਨੂੰ ਮੈਂ ਫਿਰ ਆਪ ਜੀ ਨੂੰ ਵਾਪਸ ਜੋੜਾਂ, ਮਾਇਆ ਕੋ ਸੰਗ ਤਿਆਗ ਪ੍ਰਭ ਜੂ ਕੀ ਸ਼ਰਨ ਲਾਗ। ਇਹਦੇ ਵਿੱਚ ਮਹਾਰਾਜ ਨੇ ਸਾਨੂੰ ਝੂਠ ਦੱਸਿਆ ਵੀ ਮਾਇਆ ਝੂਠ ਕਿਸ ਤਰ੍ਹਾਂ ਹੈ। ਇਹਦੇ ਵਿੱਚ ਡੈਫੀਨੇਸ਼ਨ ਸਾਨੂੰ ਇਸ ਸ਼ਬਦ ਦੇ ਰਾਹੀਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਦਿੱਤੀ। ਜਗਤ ਸੁਖ ਮਾਨ ਮਿਥਿਆ, ਜਿੰਨੇ ਜਗਤ ਦੇ ਸੁੱਖ ਨੇ ਨਾ, ਇਹ ਸਾਰੇ ਮਿਥਿਆ ਨੇ, ਇਹਨਾਂ ਨੇ ਸਦੀਵ ਕਾਲ ਤੇਰੇ ਨਾਲ ਨਹੀਂ ਰਹਿਣਾ। ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਸਾਜ ਦਾ ਅਰਥ ਹੁੰਦਾ ਹੈ ਰਚਨਾ। ਹੁਣ ਜਗਤ ਦੇ ਸੁੱਖ ਕੀ ਨੇ? ਕਈ ਵਾਰ ਆਪਾਂ ਦੇਖਦੇ ਹਾਂ, ਬਹੁਤ ਬੰਦੇ ਐਸੇ ਵੀ ਦੇਖੇ ਹੋਣੇ ਆ ਜਦੋਂ ਅਕਸਰ ਗਿਲਾ ਕਰਦੇ ਆ ਨਾ ਉਹ ਪਰਮਾਤਮਾ ਤੇ, ਉਹ ਤਾਂ ਜੀ ਫਲਾਣਾ ਬੰਦਾ ਕਦੀ ਗੁਰਦੁਆਰੇ ਨਹੀਂ ਆਇਆ, ਉਹ ਬੜਾ ਸੁਖੀ ਆ। ਫਲਾਣਾ ਬੰਦਾ ਉਹਨੇ ਕਦੀ ਰੱਬ ਦਾ ਨਾਂ ਨਹੀਂ ਲਿਆ, ਉਹਦੇ ਕੋਲ ਬੜਾ ਧਨ ਦੌਲਤ ਹੈ। ਸਾਡੀ ਨਿਗਾਹ ਦੇ ਵਿੱਚ ਉਹ ਬੰਦਾ ਸੁਖੀ ਆ, ਉਹ ਤੇ ਬੜੀ ਕਿਰਪਾ ਹੈ ਜਿਹਦੇ ਕੋਲ ਧਨ ਦੌਲਤ ਬਹੁਤ ਹੈ। ਸਾਡਾ ਤੇ ਮੈਨੂੰ ਇੰਝ ਲੱਗਦਾ ਪੈਮਾਨਾ ਵੀ ਇਹ ਹੋ ਗਿਆ ਕਿਰਪਾ ਨੂੰ ਮਾਪਣ ਦਾ, ਜਿਹੜਾ ਬੰਦਾ ਫਾਈਨੈਂਸ਼ੀਅਲੀ ਤੌਰ ਤੇ ਸੁਖੀ ਹੈ ਇਹ ਤੇ ਜੀ ਬੜੀ ਕਿਰਪਾ ਹੈ। ਮੈਂ ਇਹ ਨਹੀਂ ਕਹਿੰਦਾ ਕਿਸੇ ਕੋਲ ਫਾਈਨੈਂਸ਼ੀਅਲੀ ਤੌਰ ਤੇ ਸਾਰੇ ਕਮਜ਼ੋਰ ਹੋਣ, ਮਹਾਰਾਜ ਸਭ ਨੂੰ ਵਾਧੂ ਦੇਣ ਦਾਤਾ, ਪਰ ਅਸਲ ਵਿੱਚ ਪੈਸਾ ਕਿਰਪਾ ਦੀ ਨਿਸ਼ਾਨੀ ਨਹੀਂ। ਕਿਰਪਾ ਦੀ ਨਿਸ਼ਾਨੀ ਹੈ ਬੰਦਾ ਰੱਬ ਦੇ ਕਿੰਨਾ ਕੁ ਨੇੜੇ ਆ।
ਤੇ ਜੇ ਬੰਦੇ ਕੋਲ ਧਨ ਦੌਲਤ ਬਹੁਤ ਹੈ, ਸੁੰਦਰ ਬਹੁਤ ਹੈ, ਚਤੁਰ ਬਹੁਤ ਹੈ, ਪ੍ਰੀਤ ਪ੍ਰਮਾਤਮਾ ਦੇ ਨਾਲ ਨਹੀਂ, ਤੇ ਗੁਰਬਾਣੀ ਕਹਿੰਦੀ ਉਹ ਬੰਦਾ ਮਿਰਤਕ ਹੈ। ਇਹਨੂੰ ਆਪ ਜੀ ਪੜ੍ਹਦੇ ਹੋ ਅਕਸਰ, ਅਤ ਸੁੰਦਰ, ਕੁਲੀਨ, ਚਤੁਰ, ਮੁਖ ਗਿਆਨੀ, ਧਨਵੰਤ, ਪੰਜ ਗੁਣ ਦਿੱਤੇ ਨੇ ਇਹਦੇ ਵਿੱਚ। ਅਤ ਸੁੰਦਰ, ਅਤ ਦਰਜੇ ਦਾ ਬੰਦਾ ਸੁੰਦਰ ਹੋਵੇ, ਕੁਲੀਨ ਉੱਚੀ ਕੁਲ ਦੇ ਵਿੱਚ ਜੰਮਿਆ ਹੋਵੇ, ਮੁਖ ਗਿਆਨੀ ਮੁਖ ਤੋਂ ਗਿਆਨੀ ਬੜਾ ਵੱਡਾ ਹੋਵੇ, ਐਸੀਆਂ ਗਿਆਨ ਉਹ ਲੋਕਾਂ ਨੂੰ ਵੰਡਦਾ ਹੋਵੇ ਵੀ ਲੋਕ ਕਹਿਣ ਵੀ ਆਸ਼ ਆਸ਼ ਕਰ ਉੱਠਣ। ਅਤ ਸੁੰਦਰ, ਕੁਲੀਨ, ਚਤੁਰ, ਚਤੁਰ ਦਿਮਾਗੀ ਬਹੁਤ ਹੋਵੇ ਤੇ ਧਨਵੰਤ ਵੀ ਬੜਾ ਹੋਵੇ, ਪੈਸਾ ਵੀ ਬਹੁਤ ਹੋਵੇ। ਹੁਣ ਅਸੀਂ ਸਾਡੀ ਨਿਗਾਹ 'ਚ ਤਾਂ ਇਹੀ ਪੈਮਾਨਾ ਨਾ ਕਿਰਪਾ ਦਾ, ਪਰ ਮਹਾਰਾਜ ਕਹਿੰਦੇ ਇਹ ਨਹੀਂ। ਉਂਝ ਇਹ ਜਿਹੜੇ ਪੰਜ ਗੁਣ ਆ, ਅੱਜ ਤੱਕ ਤਕਰੀਬਨ ਜਿੰਨਾ ਕੁ ਵਾਚਿਆ ਮੈਂ, ਜਿੰਨੀ ਕੁ ਮੈਨੂੰ ਸਮਝ ਹੈ, ਜੇ ਹੋ ਸਕਦਾ ਮੇਰੀ ਇਹ ਕਹਿ ਲਓ ਕਿ ਪ੍ਰੋਪਰ ਨੌਲੇਜ ਨਹੀਂ ਹੁੰਦੀ, ਕਿਉਂਕਿ ਜਿਹੜਾ ਵਿਖਿਆਨ ਕਰਦੇ ਆ ਆਪਾਂ ਨੂੰ ਇਹ ਨਹੀਂ ਕਿ ਜੋ ਇੱਥੇ ਵਿਆਖਿਆਨ ਕਰ ਦਿੱਤਾ ਉਹ ਅਖੀਰੀ ਆ, ਗਿਆਨ ਦੀ ਸੀਮਾ ਨਹੀਂ ਹੁੰਦੀ। ਜਿੰਨੀ ਕੁ ਮਹਾਰਾਜ ਨੇ ਮੇਰੇ ਤੇ ਬਖਸ਼ਿਸ਼ ਕੀਤੀ ਓਨੀ ਕੁ ਮੈਂ ਸਾਂਝ ਪਾ ਦਿੰਦਾ। ਅੱਜ ਤੱਕ ਇਹ ਪੰਜੇ ਗੁਣ ਕਿਸੇ ਇੱਕ ਬੰਦੇ 'ਚ ਨਹੀਂ ਮਿਲੇ ਸਿਵਾਏ ਰਾਵਣ ਤੋਂ। ਜੇ ਕੋਈ ਬੰਦਾ ਸੁੰਦਰ ਬਹੁਤ ਹੁੰਦਾ, ਹੋ ਸਕਦਾ ਉਹ ਗਰੀਬ ਹੋਵੇਗਾ। ਜੇ ਚਤੁਰ ਬਹੁਤ ਹੁੰਦਾ, ਹੋ ਸਕਦਾ ਉਹ ਕੁਲ ਨੀਵੀਂ ਦਾ ਹੋਵੇਗਾ। ਜੇ ਧਨਵੰਤ, ਕਿਸੇ ਕੋਲ ਪੈਸਾ ਨਹੀਂ। ਇਹ ਪੰਜੇ ਗੁਣ ਸਿਰਫ ਰਾਵਣ ਵਿੱਚ ਸੀ। ਸੋਹਣਾ ਬਹੁਤ ਸੀ, ਉੱਚੀ ਕੁਲ ਦਾ ਸੀ, ਬ੍ਰਾਹਮਣ ਕੁਲ ਦੇ ਵਿੱਚ ਜੰਮਿਆ ਸੀ, ਚਤੁਰ ਬੜਾ ਸੀ। ਚਤੁਰ ਕਿਵੇਂ ਸੀ? ਉਹਨੂੰ ਚਾਰੇ ਵੇਦ ਉਹਦੇ ਕੰਠ ਸਨ। ਮੁੱਖ ਗਿਆਨੀ ਸੀ, ਉਹਨੇ ਵੇਦ ਕੰਠ ਕੀਤੇ ਹੋਏ ਸੀ, ਧਨਵੰਤ, ਉਹਦੀ ਤਾਂ ਲੰਕਾ ਹੀ ਸੋਨੇ ਦੀ ਸੀ, ਹੁਣ ਉਹ ਤੋਂ ਵੱਡਾ ਅਮੀਰ ਕਿਹੜਾ ਹੋਏਗਾ? ਪਰ ਮਹਾਰਾਜ ਨੇ ਕਿਹਾ ਕਿ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਉਹ ਬੰਦਾ ਮਿਰਤਕ ਹੈ ਜਿਹਦੀ ਪ੍ਰਮਾਤਮਾ ਨਾਲ ਪ੍ਰੀਤ ਨਹੀਂ। ਹੁਣ ਅਸੀਂ ਦੇਖੀਏ ਵੀ ਸਾਡਾ ਪੈਮਾਨਾ ਕੀ ਕਹਿੰਦਾ। ਸਾਡਾ ਤਾਂ ਜੀ ਅਸੀਂ ਤੇ ਬੜੀ ਕਿਰਪਾ ਹੀ ਕਹਿੰਦੇ, ਅਸਲ ਵਿੱਚ ਕਿਰਪਾ ਉਸ ਬੰਦੇ ਤੇ ਹੁੰਦੀ ਆ ਜਿਹੜਾ ਬੰਦਾ ਰੱਬ ਦੇ ਕਿੰਨਾ ਕੁ ਨੇੜੇ ਆ। ਕਿਰਪਾ ਦਾ ਇੱਥੋਂ ਪਤਾ ਲੱਗਦਾ ਬੰਦਾ ਪ੍ਰਮਾਤਮਾ ਨੂੰ ਕਿੰਨਾ ਕੁ ਉਹਦਾ ਭੈ ਮੰਨਦਾ, ਕਿੰਨਾ ਕੁ ਉਹਦੀ ਸ਼ਰਧਾ ਵਿੱਚ ਰਹਿੰਦਾ, ਕਿੰਨਾ ਕੁ ਉਹਦੀ ਹਜ਼ੂਰੀ ਵਿੱਚ ਰਹਿੰਦਾ। ਇੱਥੇ ਤਾਂ ਕਿਹਾ ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਜੇ ਤੇਰੀ ਨਿਗਾਹ ਦੇ ਵਿੱਚ ਧਨਵਾਨ ਬੰਦੇ ਤੇ ਕਿਰਪਾ ਇਹ ਨਹੀਂ, ਇਹ ਜੱਗ ਦੇ ਜਿਹੜੇ ਸੁੱਖ ਨੇ ਇਹ ਸਾਰੇ ਮਿਥਿਆ ਨੇ। ਮਿਥਿਆ ਕਿਵੇਂ ਆ? ਤੁਸੀਂ ਕਦੀ ਦੇਖਿਆ ਹੋਵੇਗਾ ਬਹੁਤ ਬੰਦੇ ਐਸੇ ਆ ਜਿਨ੍ਹਾਂ ਕੋਲ ਧਨ ਦੌਲਤ ਦੀ ਕੋਈ ਕਮੀ ਨਹੀਂ, ਪਰ ਜਦੋਂ ਕਦੀ ਉਹਨਾਂ ਦੇ ਜੀਵਨ ਨੂੰ ਨੇੜੇ ਹੋ ਕੇ ਦੇਖੋਗੇ ਨਾ, ਸਰੀਰਕ ਤੌਰ ਤੇ ਬਿਮਾਰ ਹੁੰਦੇ ਆ। ਕਿਸੇ ਦੇ ਪਰਿਵਾਰ ਦੇ ਵਿੱਚ ਜੀਆਂ ਦੀ ਆਪਸ ਵਿੱਚ ਨਹੀਂ ਬਣਦੀ ਹੁੰਦੀ, ਕਿਸੇ ਨੂੰ ਕੋਈ ਚਿੰਤਾ ਹੈ। ਇਹਨੂੰ ਤਾਂ ਗੁਰਬਾਣੀ ਨੇ ਕਿਹਾ, ਜੇ ਮੈਂ ਤਾਂ ਥੋੜ੍ਹੀ ਜਿਹੀ ਡਿਟੇਲ ਦੇ ਰਿਹਾ। ਹੁਣ ਸਾਡੀ ਨਿਗਾਹ 'ਚ ਸੁੱਖ ਕਿੱਥੋਂ? ਸਾਰਾ ਸੁੱਖ ਅਸੀਂ ਪੈਸੇ ਨਾਲ ਕਮਾਉਂਦੇ ਹਾਂ। ਯਾਦ ਰੱਖਿਓ, ਬੰਦਾ ਪੈਸੇ ਨਾਲ ਮਖਮਲੀ ਮਹਿੰਗੇ ਤੋਂ ਮਹਿੰਗਾ ਗੱਦਾ ਖਰੀਦ ਲੂਗਾ, ਪਰ ਨੀਂਦ ਉਹਦੀ ਕਿਰਪਾ ਨਾਲ ਆਉਣੀ ਹੈ।
ਬੰਦਾ ਮਹਿੰਗੇ ਤੋਂ ਮਹਿੰਗੀ ਰਸਦ ਖਰੀਦ ਲੂਗਾ, ਪਰ ਖਾਣ ਦਾ ਜਿਹੜਾ ਨਸੀਬ ਉਹਦੀ ਕਿਰਪਾ ਨਾਲ ਹੋਣਾ ਉਸਨੂੰ। ਬਹੁਤ ਬੰਦੇ ਦੇਖੇ ਆ ਧਨਾਢ, ਜਿਨ੍ਹਾਂ ਕੋਲ ਬੜਾ ਕੁਝ ਹੁੰਦਾ, ਪਰ ਡਾਕਟਰ ਕਹਿੰਦਾ ਵੀ ਕੁਝ ਨਹੀਂ ਖਾਣਾ, ਚੱਲ ਡਾਈਟ ਤੇ। ਹੁਣ ਉਹ ਕੀ ਕਰੇਗਾ? ਬਹੁਤ ਬੰਦੇ ਆ ਜਿਹੜੇ ਨੀਂਦ ਦੀਆਂ ਗੋਲੀਆਂ ਖਾ ਕੇ ਸੌਂਦੇ ਆ, ਤੇ ਗਰੀਬ ਜਿਹੜੇ ਨੇ ਉਹ ਜਿਹੜੇ ਮਿਹਨਤ ਕਰਕੇ ਆਉਂਦੇ ਆ, ਉਹ ਸਾਰੀ ਦਿਹਾੜੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਬਿਸਤਰੇ 'ਚ ਪਏ ਕਿੱਥੇ ਆ। ਹੁਣ ਕਿਰਪਾ ਕਿਹਨਾਂ ਤੇ ਹੋ ਗਈ? ਕਹਿਣ ਦਾ ਭਾਵ ਮਹਾਰਾਜ ਕਹਿੰਦੇ ਜਿਹੜੇ ਜੱਗ ਦੇ ਸੁੱਖ ਹੈ ਇਹ ਸਦਾ ਲਈ ਨਹੀਂ ਹਨ, ਇਹ ਸੁੱਖ ਜਿਹੜੇ ਮਿਥਿਆ ਨੇ, ਇਸ ਲਈ ਇਹਨਾਂ ਨੂੰ ਤਿਆਗ। ਆਪਾਂ ਰਹਾਉ ਦੀਆਂ ਤੁਕਾਂ ਦੀ ਸਿਰਫ ਇੱਕ ਪਦੇ ਦੀ ਸਾਂਝ ਪਾਈ ਹੈ, ਦੋ ਪਦਿਆਂ ਦੀ ਸਾਂਝ ਗੁਰੂ ਤੇਗ ਬਹਾਦਰ ਸਾਹਿਬ ਸਮਾਂ ਬਖਸ਼ਣ ਤੇ ਕਿਰਪਾ ਕਰਨ ਆਪਾਂ ਕੱਲ੍ਹ ਦੇ ਸਮੇਂ ਕੱਲ੍ਹ ਨੂੰ ਪਾਵਾਂਗੇ। ਇਹ ਤਿੰਨ ਤੁਕਾਂ ਨੂੰ ਮੈਂ ਦੁਹਰਾ ਦੇਣਾ। ਫਿਰ ਮਹਾਰਾਜ ਕਹਿੰਦੇ ਰਾਮ ਸਿਮਰ ਰਾਮ ਸਿਮਰ ਇਹ ਤੇਰਾ ਕਾਜ ਹੈ, ਮਾਇਆ ਕੋ ਸੰਗ ਤਿਆਗ, ਮਾਇਆ ਦੇ ਸੰਗ ਨੂੰ ਛੱਡ ਦੇ, ਪ੍ਰਭ ਜੂ ਕੀ ਸ਼ਰਨ ਲਾਗ, ਪਰਮਾਤਮਾ ਦੀ ਸ਼ਰਨ ਵਿੱਚ ਜਾ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ। ਜਿੰਨੀ ਰਚਨਾ ਤੂੰ ਦੇਖਦਾ ਸਾਰੀ ਝੂਠੀ ਹੈ। ਇਹ ਰਹਾਉ ਦੀਆਂ ਤੁਕਾਂ ਨੇ, ਸ਼ਬਦ ਪੂਰਾ ਆਪਾਂ ਕਰ ਦਿੰਦੇ ਹਾਂ ਪੜ੍ਹ ਕੇ। ਸੁਪਨੇ ਜਿਉ ਧਨ ਪਛਾਨ, ਕਾਹੇ ਪਰ ਕਰਤ ਮਾਨ, ਬਾਰੂ ਕੀ ਭੀਤ ਜੈਸੇ ਬਸੁਧਾ ਕੋ ਰਾਜ ਹੈ। ਨਾਨਕ ਜਨ ਕਹਿਤ ਬਾਤ, ਬਿਨਸ ਜੈ ਤੇਰੋ ਗਾਤ, ਛਿਨ ਛਿਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ। ਸੋ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਹੀ ਬੰਦਗੀ ਦੀ ਦਾਤ ਬਖਸ਼ਿਸ਼ ਕਰਨ। ਇਸ ਲਈ ਜ਼ਰੂਰੀ ਹੈ ਗੁਰੂ ਵਾਲੇ ਬਣਨਾ। ਗੁਰੂ ਵਾਲੇ ਬਣਾਂਗੇ, ਨਿਤਨੇਮ ਰਹਿਤ ਮਰਿਆਦਾ ਦੇ ਧਾਰਨੀ ਹੋਵਾਂਗੇ। ਮਿਲੇਗਾ ਕੀ ਜੀ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਬੇਅੰਤ ਭੁੱਲਾਂ ਦੀ ਖਿਮਾ ਆਪ ਸੰਗਤ ਬਖਸ਼ਣ ਯੋਗ ਹੋ। ਗੁਰੂ।